ਅੱਜ ਮੈਂ ਸੁੱਖਾ ਸਿੰਘ ਵਾਲੇ ਜੋ ਭਾਈ ਦੇਸੀ ਦੇ ਕੋਲੇ ਇੱਕ ਭਿਆਨਕ ਅੱਗ ਲੱਗੀ ਸੀ, ਉਹ ਅੱਗ ਦੀਆਂ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣੀਆਂ, ਕਿਸ ਤਰ੍ਹਾਂ ਸੜਕ ਕ੍ਰਾਸ ਕਰਕੇ ਸਾਰੇ ਦਰਖਤ, ਰੁੱਖ ਮੱਚ ਗਏ ਸੀ ਤੇ ਅੱਗੇ ਪਏ ਇਸ ਵੀਰ ਦੀ ਇੱਕ ਛੋਟੀ ਜਿਹੀ ਦੁਕਾਨ ਸੀਗੀ ਜਿਹੜੀ ਇਹਨੇ ਸ਼ੁਰੂ ਕੀਤੀ ਸੀ ਸਿਰਕੇ ਦੀ ਤੇ ਨਾਲ ਬਾਂਸ ਦੀ ਝੋਪੜੀਆਂ ਬਣਾ ਕੇ, ਇਹ ਛੱਪੜ ਬਣਾ ਕੇ ਵੇਚਦਾ ਸੀਗਾ। ਔਰ ਕੋਈ 2 ਦਿਨ ਪਹਿਲਾਂ ਮੈਂ ਪਤਾ ਲੈਣ ਆਇਆ ਸੀ ਤੇ ਕਿਸਾਨਾਂ ਦੇ ਤੇ ਇੱਥੇ ਵੀ ਗੇੜਾ ਮਾਰ ਕੇ ਗਿਆ ਸੀ, ਪਰ ਮੇਰੇ ਵੀਰ ਦੇ ਮੂੰਹ ਤੇ ਜਿਹੜਾ ਬੜਾ ਸਦਮਾ ਲੱਗਿਆ ਹੋਇਆ ਸੀਗਾ। ਇਹਦਾ ਲੱਖਾਂ ਰੁਪਏ ਦਾ ਸਮਾਨ ਜਿਹੜਾ ਸੜ ਕੇ ਉੱਥੇ ਸਵਾਹ ਹੋ ਗਿਆ। ਪਰ ਸਰਕਾਰ ਵੱਲੋਂ ਮੁਆਵਜ਼ਾ ਜਿਹੜਾ ਮਿਲਣਾ ਉਹ ਤਾਂ ਮਿਲ ਹੀ ਜਾਣਾ ਹੈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਇਸ ਵੀਰ ਨੂੰ, ਪਰ ਉਹਦੇ ਲਈ ਸਮਾਂ ਲੱਗਣਾ। ਪਰ ਪਹਿਲਾਂ ਇਸ ਪਤਾ ਲੱਗਿਆ ਕਿ ਇਸ ਵੀਰ ਦੀਆਂ, ਦੱਸਿਆ ਕਿ ਛੋਟੀਆਂ ਛੋਟੀਆਂ ਬੱਚੀਆਂ ਨੇ, ਘਰ ਦਾ ਇਹ ਸਾਰਾ ਮਾਲਕ, ਸਾਰੇ ਘਰ ਨੂੰ ਚਲਾਉਂਦਾ ਕਰਦਾ ਇਹੀ ਹੈ। ਇਸ ਕਰਕੇ ਮੈਂ ਅੱਜ ਆਪਦੀ 1 ਮਹੀਨੇ ਦੀ ਜਿਹੜੀ ਤਨਖਾਹ ਜਿਹੜੀ ਸਾਰੇ ਉਹ ਅੱਜ ਇਸ ਵੀਰ ਨੂੰ ਉਹ ਚੈੱਕ ਸੌਂਪ ਕੇ ਚੱਲੇ ਆਂ, ਤਾਂ ਜੋ ਕਮ ਸੇ ਕਮ ਇਹ ਮੇਰਾ ਭਰਾ ਆਪਦਾ ਉਸ ਕੰਮ ਨੂੰ ਦੁਬਾਰਾ ਬਾਂਸ ਲਿਆ ਕੇ ਕਮ ਸੇ ਕਮ ਚਲਾ ਸਕੇ। ਔਰ ਮੈਂ ਆਪਦੇ ਬਲਾਕ ਪ੍ਰਧਾਨਾਂ ਨੂੰ ਵੀ ਸਾਰਿਆਂ ਨੂੰ ਕਹਿ ਚੁੱਕਿਆ ਕਿ ਕੱਲ੍ਹ ਤੋਂ ਅਸੀਂ ਸਾਡੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਦੀ ਜਿੰਨੀ ਕੁ ਮੇਰੇ ਮੌੜ ਹਲਕੇ ਦੀ ਜਿਹੜੀ ਕਣਕ ਸੜ ਕੇ ਸਵਾਹ ਹੋਈ ਆ, ਉਹਨਾਂ ਦੀ ਮਾਲੀ ਮਦਦ ਲਈ ਕਿ ਕਮ ਸੇ ਕਮ ਸਰਕਾਰ ਵੱਲੋਂ ਮੁਆਵਜ਼ਾ ਤਾਂ ਆ ਹੀ ਜਾਣਾ, ਥੋੜ੍ਹਾ ਟਾਈਮ ਦੇਰ ਲੱਗ ਜਾਂਦਾ ਕਿਉਂਕਿ ਇੱਥੋਂ ਰਿਪੋਰਟਾਂ ਬਣ ਕੇ ਜਾਣੀਆਂ ਨੇ, ਫਿਰ ਸਾਰੇ ਪੰਜਾਬ ਦੀਆਂ ਇਕੱਠੀਆਂ ਹੋਣੀਆਂ, ਉਹ 'ਤੇ ਟਾਈਮ ਲੱਗ ਜਾਂਦਾ, ਫਿਰ ਉਹ ਉੱਪਰ ਤੱਕ ਜਾਣੀਆਂ, ਠੀਕ ਹੈ, ਫਿਰ ਇਹਦੇ ਬਾਅਦ ਕੈਬਨਿਟ 'ਚ ਪਾਸ ਹੋਣਾ, ਸਮਾਂ ਲੱਗ ਜਾਂਦਾ। ਪਰ ਮੈਂ ਚਾਹੁੰਦਾ ਕਿ ਕਮ ਸੇ ਕਮ ਸਾਡੇ ਉਹ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਜਿਨ੍ਹਾਂ ਨੇ ਹਿੱਸੇ ਠੇਕੇ ਤੇ ਲੈ ਕੇ ਪੈਲੀ ਕਰੀ ਸੀ, ਉਹਨਾਂ ਨੂੰ ਕਮ ਸੇ ਕਮ ਉਹਨਾਂ ਨੂੰ ਖਾਣ ਜੋਗੇ ਦਾਣੇ ਇਕੱਠੇ ਕਰਕੇ ਤਾਂ ਦੇਣ ਦੀ ਇੱਕ ਯੋਗ ਉਪਰਾਲਾ ਕਰਨ ਦੀ ਅੱਜ ਕੋਸ਼ਿਸ਼ ਕੀਤੀ ਹੈ। ਇਸ ਵੀਰ ਨੂੰ ਅੱਜ 1 ਮਹੀਨੇ ਦੀ ਤਨਖਾਹ ਦੇ ਕੇ ਕਿ ਇਹ ਆਪਦਾ ਜਿਹੜੀ ਦੁਕਾਨ ਛੜੀ ਹੈ ਉਹਦਾ ਕੰਮ ਨਵੇਂ ਸਿਰੇ ਤੋਂ ਲਿਆ ਕੇ ਚਲਾ ਸਕੇ, ਆਪਦੇ ਬੱਚਿਆਂ ਲਈ ਫਿਰ ਤੋਂ ਕਮਾਈ ਦਾ ਇੱਕ ਲਈ ਸਾਧਨ ਬਣਾ ਸਕੇ। ਤੇ ਨਾਲ ਹੀ ਮੈਂ ਸਾਡੇ ਆਪ ਜੀ ਦੇ ਮਾਧਿਅਮ ਜ਼ਰੀਏ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਕਿਤੇ ਅੱਗ ਲੱਗੀ ਹੈ, ਕਮ ਸੇ ਕਮ ਇੱਕ ਵਾਰੀ ਆਪਾਂ ਫਿਰ ਅਸੀਂ ਪੰਜਾਬੀ ਬੜੇ ਲੰਗਰ ਪੰਜਾਬੀ ਸਾਡੇ ਜਿਹੜੇ ਜਦੋਂ ਲਾਉਂਦੇ ਨੇ, ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ ਸਾਨੂੰ ਇੱਕ ਜਿਹੜਾ ਦਿੱਤਾ ਹੋਇਆ ਬਾਬਾ ਨਾਨਕ ਜੀ ਨੇ, ਤਾਂ ਆਪਾਂ ਦਸਵੰਧ ਵੀ ਕੱਢਦੇ ਰਹਿੰਦੇ ਹਾਂ ਲੰਗਰ ਲਈ। ਤਾਂ ਸਭ ਤੋਂ ਵੱਡਾ ਦਸਵੰਧ ਹੋਵੇਗਾ ਕਿ ਕਮ ਸੇ ਕਮ ਜੇ ਕਿਸੇ ਦੀ ਕਿਸਾਨ ਦੀ ਫਸਲ ਮੱਚ ਗਈ ਹੈ ਤਾਂ ਕਮ ਸੇ ਕਮ ਉਹ ਪਹਿਲਾਂ ਜਾ ਕੇ ਉਹਨਾਂ ਦੀ ਮਦਦ, ਕਮ ਸੇ ਕਮ ਉਹਦੇ ਖਾਣ ਲਈ, ਆਟੇ ਲਈ, ਦਾਣੇ ਲਈ, ਨੂਣ ਮਿਰਚ ਮਸਾਲੇ ਲਈ ਇੰਨੀ ਕੁ ਆਪਾਂ ਮਦਦ ਕਰ ਸਕੀਏ। ਔਰ ਨਾਲ ਹੀ ਸਾਡੀਆਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਸਤਿਕਾਰਯੋਗ ਨੇ ਸਾਰੇ, ਕਿ ਆਪਾਂ ਹਰ ਸਾਲ ਕਿਸਾਨ ਆਪਦੇ ਦਸਵੰਧ ਚੋਂ ਕੱਢ ਕੇ ਤੁਹਾਡੇ ਨਾਲ ਹਿੱਸਾ ਪਾਉਂਦੇ ਰਹੇ ਨੇ। ਮੈਂ ਕਹਿਣਾ ਤੁਸੀਂ ਵੀ ਆਓ ਕਿ ਪਿੰਡਾਂ ਦੇ ਵਿੱਚ ਇਹਨਾਂ ਜਿਹੜੇ ਕਿਸਾਨਾਂ ਦੀਆਂ ਸੜੀਆਂ ਫਸਲਾਂ ਨੇ, ਉਹਨਾਂ ਲਈ ਐਤਕੀਂ ਇਕੱਠੇ ਹੋ ਕੇ ਮੁਹਿੰਮ ਬਣਾ ਕੇ ਆਪਾਂ ਰਲ ਕੇ ਸਾਰੇ ਦਾਣੇ ਇਕੱਠੇ ਕਰਕੇ ਇਹਨਾਂ ਦੇ ਆਪਾਂ ਪਰਿਵਾਰਾਂ ਨੂੰ ਉਹਨਾਂ ਨੂੰ ਦਈਏ, ਤਾਂ ਜੋ ਉਹਨਾਂ ਨੂੰ ਇੱਕ ਸਹਾਰਾ ਲੱਗ ਸਕੇ। ਔਰ ਨਾਲ ਹੀ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਤੈਅ ਕੀਤਾ ਹੋਇਆ ਮੁਆਵਜ਼ਾ, ਉਹ ਵੀ ਇਸ ਪਰਿਵਾਰਾਂ ਤੱਕ, ਚਾਹੇ ਉਹ ਵੀਰ ਦੀ ਦੁਕਾਨ ਸੜੀ ਹੈ, ਬੇਸ਼ੱਕ ਉਹ ਕਿਸਾਨ ਭਰਾਵਾਂ ਦੀ ਜਿਹੜੀ ਕਣਕ ਸੜੀ ਹੈ ਜਾਂ ਕਿਸੇ ਤਰ੍ਹਾਂ ਦਾ ਹੋਰ ਨੁਕਸਾਨ ਹੋਇਆ, ਉਹ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ। ਸੋ ਬਹੁਤ ਬਹੁਤ ਧੰਨਵਾਦ। ਔਰ ਮੈਂ ਵੀਰ ਨੂੰ ਕਹਿਣਾ, ਹੌਸਲਾ ਰੱਖ, ਇੰਨਾ ਦਿਲ ਸੁੱਟ ਕੇ ਨਾ ਬੈਠ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਔਖੇ ਟਾਈਮ 'ਚ ਖੜ੍ਹੇ ਹਾਂ ਔਰ ਹਮੇਸ਼ਾ ਖੜ੍ਹੇ ਰਵਾਂਗੇ। ਸਾਡਾ ਇੱਕੋ ਮਕਸਦ ਹੈ ਕਿ ਜੇ ਕਿਸੇ ਦੇ ਵੀ ਘਰੇ ਨੁਕਸਾਨ ਹੁੰਦਾ ਹੈ ਤਾਂ ਰਲ ਕੇ ਜਦੋਂ ਸਹਾਰਾ ਲਾਵਾਂਗੇ, ਉਹ ਕਈ ਗੁਣਾ ਦੁੱਗਣਾ ਹੋ ਕੇ ਲੋਕ ਆਪ ਮੁਹਿੰਮ ਬਣਾ ਕੇ ਹੋਰ ਥਾਂ ਵੀ ਫਾਇਦੇ ਨਾਲ ਉਹਨੂੰ ਫਾਇਦਾ ਪਹੁੰਚਾਉਂਦੇ ਆ ਵੀ ਹਾਂ, ਕਿਵੇਂ ਨਾ ਕਿਵੇਂ ਉਹ ਫਿਰ ਰੁਜ਼ਗਾਰ ਤੇ ਫਿਰ ਉਹ ਆਪਦੇ ਸਮਰੱਥ ਹੋ ਕੇ ਰੁਜ਼ਗਾਰ ਦੇ ਵਿੱਚ ਆਪਦੇ ਬੱਚਿਆਂ ਦਾ ਢਿੱਡ ਪਾਲ ਸਕੇ। ਸੋ ਸਤਿਕਾਰਯੋਗ ਸਾਥੀ ਪੰਜਾਬ ਦੇ ਜਿੰਨੇ ਵੀ ਦੇਖ ਰਹੇ ਆ, ਔਰ ਆਪਦਾ ਦਸਵੰਧ ਕੱਢ ਕੇ ਆ ਕਣਕ ਦੀ ਨਾੜ ਜਾਂ ਕਣਕ ਸੜਨ ਦੇ ਜਾਂ ਕਣਕ ਦੇ ਵਿੱਚ ਅੱਗ ਲੱਗੀ ਦੇ ਨਾਲ ਕਿਸੇ ਦੇ ਘਰਾਂ 'ਚ ਅੱਗ ਵੜ ਗਈ, ਕਿਸੇ ਥਾਵਾਂ ਤੇ ਕਿਸੇ ਦੇ ਪਸ਼ੂਆਂ 'ਚ ਨੁਕਸਾਨ ਹੋ ਗਿਆ ਜਾਂ ਕਿਸੇ ਦਾ ਟਰੈਕਟਰ ਸੜ ਗਿਆ, ਕਿਸੇ ਦਾ ਮੋਟਰਸਾਈਕਲ ਇਸ ਵੀਰ ਦਾ ਵੀ ਸੜਿਆ, ਕਿਸੇ ਦਾ ਹੋਰ ਮਸ਼ੀਨਰੀ ਸੜ ਗਈ, ਤਾਂ ਆਓ ਪੰਜਾਬੀਓ, ਆਪਣੀ ਉਹ ਵੱਡੀ ਦਿਲ ਦਰਿਆਈ ਨੂੰ ਆਪਾਂ ਨਾ ਭੁੱਲੀਏ। ਆਓ ਫਿਰ ਇੱਕ ਵਾਰੀ ਫਿਰ ਇਕੱਠੇ ਹੋ ਕੇ ਸਾਰੇ ਜਾਣੇ ਯੋਗਦਾਨ ਪਾਈਏ ਔਰ ਸਾਂਝੇ ਤੌਰ ਤੇ ਆਪਾਂ ਮਦਦ ਕਰੀਏ ਪੀੜਤ ਪਰਿਵਾਰਾਂ ਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।